ਸਤਿ ਸ਼੍ਰੀ ਅਕਾਲ ਜੀ। ਕੁਝ ਲਫ਼ਜ਼ ਸੱਚਾਈ ਹੈ ਜ਼ਿੰਦਗੀ ਦੀ, ਪਰ ਕਈਆਂ ਨੂੰ ਮੁਸ਼ਕਿਲ ਲੱਗਣੇ ਨੇ, ਧਿਆਨ ਨਾਲ ਸੁਣਿਓ। ਰੱਬ ਰੱਬ ਜ਼ਿਆਦਾ ਕਰਨ ਵਾਲੇ ਰੱਬ ਨੂੰ ਨਹੀਂ ਮੰਨਦੇ ਮੇਰੇ ਖਿਆਲ ਨਾਲ। ਧਰਮ ਬਣਾਇਆ ਸੀ ਲੋਕਾਂ ਨੂੰ ਬਚਾਉਣ ਲਈ, ਪਰ ਲੋਕੀ ਧਰਮ ਬਚਾਉਣ ਲੱਗ ਪਏ ਮੇਰੇ ਖਿਆਲ ਨਾਲ। ਪਹਿਲਾਂ ਜੋ ਧਰਮ ਨੂੰ ਨਹੀਂ ਮੰਨਦੇ ਸੀ, ਉਹਨਾਂ ਤੋਂ ਖਤਰਾ ਸੀ ਸਮਾਜ ਨੂੰ। ਹੁਣ ਜੋ ਧਰਮ ਨੂੰ ਮੰਨਦੇ ਨੇ, ਉਹਨਾਂ ਤੋਂ ਜ਼ਿਆਦਾ ਖਤਰਾ ਸਮਾਜ ਨੂੰ ਮੇਰੇ ਖਿਆਲ ਨਾਲ। ਲੋਕ ਸਮਝਦਾਰ ਬਣਨ ਲਈ ਘੱਟ ਸੋਚਦੇ ਨੇ, ਸਮਝਦਾਰ ਦਿਖਣ ਲਈ ਜ਼ਿਆਦਾ ਮੇਰੇ ਖਿਆਲ ਨਾਲ। ਸਮਾਜ ਨੂੰ ਆਤੰਕਵਾਦੀਆਂ ਤੋਂ ਘੱਟ ਖਤਰਾ, ਕੱਟੜਪੰਥੀਆਂ ਤੋਂ ਜ਼ਿਆਦਾ, ਧਰਮ ਦੇ ਠੇਕੇਦਾਰਾਂ ਤੋਂ ਜ਼ਿਆਦਾ ਮੇਰੇ ਖਿਆਲ ਨਾਲ। ਰਾਮ ਅੱਲਾ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਰੱਬ ਨੂੰ ਘੱਟ ਹੀ ਮੰਨਦੇ ਆ, ਉਹਨਾਂ ਨੂੰ ਰੱਬ ਦਾ ਘੱਟ ਹੀ ਡਰ ਆ ਮੇਰੇ ਖਿਆਲ ਨਾਲ। ਲੋਕ ਰੱਬ ਨੂੰ ਪਾਉਣ ਨਾਲੋਂ ਜ਼ਿਆਦਾ ਪੈਸੇ ਲਈ ਰੱਬ ਰੱਬ ਕਰਦੇ ਨੇ ਮੇਰੇ ਖਿਆਲ ਨਾਲ। ਜਿੰਨਾ ਪੈਸਾ ਜ਼ਿਆਦਾ ਹੁੰਦਾ ਜਾਂਦਾ, ਬੰਦਾ ਰੱਬ ਤੋਂ ਉਨਾ ਦੂਰ ਹੁੰਦਾ ਜਾਂਦਾ, ਪਰ ਲੋਕੀ ਸਮਝਦੇ ਨੇ ਕਿ ਅਸੀਂ ਰੱਬ ਦੇ ਨੇੜੇ ਹੋ ਗਏ ਮੇਰੇ ਖਿਆਲ ਨਾਲ। ਰੱਬ ਨੂੰ ਲੋਕ ਲਾਲਚੀ ਸਮਝਦੇ ਨੇ, ਰੱਬ ਦੇ ਦਿੱਤੇ ਚੋਂ ਦੇ ਕੇ ਉਹਨੂੰ ਦਾਨ ਸਮਝਦੇ ਨੇ ਮੇਰੇ ਖਿਆਲ ਨਾਲ। ਦਾਨ ਦੇਣ ਤੋਂ ਬਾਅਦ ਦਸ ਗੁਣਾ ਜ਼ਿਆਦਾ ਦੀ ਇੱਛਾ ਰੱਖਦੇ ਨੇ ਮੇਰੇ ਖਿਆਲ ਨਾਲ। ਸੁੱਖਾਂ ਸੁੱਖ ਕੇ ਉਹ ਤੋਂ ਮੰਗਦੇ ਨੇ ਕਿ ਤੈਨੂੰ ਵੀ ਕੁਝ ਦੇ ਦੇਵਾਂਗੇ, ਫਿਰ ਰੱਬ ਲਾਲਚੀ ਹੀ ਹੋ ਗਿਆ ਮੇਰੇ ਖਿਆਲ ਨਾਲ। ਅੱਜ ਨਾਲੋਂ ਜ਼ਿਆਦਾ ਕੱਲ੍ਹ ਨੂੰ ਸੋਚ ਕੇ ਪਰੇਸ਼ਾਨ ਨੇ ਲੋਕੀ ਮੇਰੇ ਖਿਆਲ ਨਾਲ। ਲੋਕੀ ਰੱਬ ਨੂੰ ਆਪਣੇ ਅੰਦਰੋਂ ਨਹੀਂ ਲੱਭਦੇ, ਬਾਹਰੋਂ ਲੱਭਦੇ ਨੇ ਮੇਰੇ ਖਿਆਲ ਨਾਲ। ਜਦੋਂ ਜ਼ਰੂਰਤ ਹੁੰਦੀ ਆ, ਕੋਈ ਚਾਰਾ ਨਹੀਂ ਚੱਲਦਾ, ਫਿਰ ਰੱਬ ਦੇ ਹਾੜੇ ਕੱਢਦੇ ਨੇ। ਕਿ ਕੰਮ ਜਾਂ ਜ਼ਰੂਰਤ ਪੂਰੀ ਹੋਣ ਤੋਂ ਬਾਅਦ ਵੀ ਓਨੀ ਸ਼ਿੱਦਤ ਨਾਲ ਰੱਬ ਦਾ ਧੰਨਵਾਦ ਕੀਤਾ ਕਿਸੇ ਨੇ? ਨਹੀਂ ਮੇਰੇ ਖਿਆਲ ਨਾਲ। ਸੁੱਖ ਦੁੱਖ ਤੁਹਾਡੇ ਅੰਦਰ ਨੇ, ਬਾਹਰ ਤਾਂ ਕੁਝ ਵੀ ਨਹੀਂ ਮੇਰੇ ਖਿਆਲ ਨਾਲ। ਅੱਜ ਕੱਲ੍ਹ ਦੇ ਬਾਬੇ ਲੋਕਾਂ ਦਾ ਭਲਾ ਕਰਨ ਲੱਗ ਗਏ, ਜਿਹੜੇ ਆਪਣਾ ਭਲਾ ਨਹੀਂ ਕਰ ਸਕਦੇ, ਕੀ ਉਹ ਤੁਹਾਡਾ ਕਿੱਥੋਂ ਕਰ ਦੇਣਗੇ ਮੇਰੇ ਖਿਆਲ ਨਾਲ। ਇਹ ਸਭ ਦੁਕਾਨਦਾਰੀਆਂ ਨੇ, ਹੋਰ ਕੁਝ ਵੀ ਨਹੀਂ ਮੇਰੇ ਖਿਆਲ ਨਾਲ। ਕੀ ਕੁਝ ਟੂਣੇ ਟਾਮਣ ਦਾਨ ਤੁਹਾਡਾ ਭਲਾ ਕਰ ਦੇਣਗੇ? ਨਹੀਂ ਮੇਰੇ ਖਿਆਲ ਨਾਲ। ਰੱਬ ਨੂੰ ਸਭ ਤੋਂ ਘੱਟ ਮੰਨਣ ਵਾਲੇ ਬਾਬੇ ਤੇ ਧਰਮ ਦੇ ਠੇਕੇਦਾਰ ਨੇ ਮੇਰੇ ਖਿਆਲ ਨਾਲ। ਜੇ ਕਿਸੇ ਤੇ ਇਹ ਗੱਲਾਂ ਲੱਗੀਆਂ, ਉਹਨਾਂ ਨੂੰ ਮਿਰਚਾਂ ਬੜੀਆਂ ਲੱਗਣੀਆਂ ਨੇ ਮੇਰੇ ਖਿਆਲ ਨਾਲ। ਰੱਬ ਬੰਦਿਆਂ ਤੋਂ ਡਰਦਾ, ਉਹਨਾਂ ਦੇ ਅੰਦਰ ਵੜ ਕੇ ਬੈਠ ਗਿਆ ਮੇਰੇ ਖਿਆਲ ਨਾਲ।
ਲੋਕੀ ਰੱਬ ਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਨੇ। ਰੱਬ ਨੂੰ ਪਾਉਣ ਨਾਲੋਂ ਉਹਦੇ ਹੋ ਜਾਣਾ ਜ਼ਿਆਦਾ ਚੰਗੀ ਗੱਲ ਹੈ ਮੇਰੇ ਖਿਆਲ ਨਾਲ। ਮੰਨ ਲਓ ਰੱਬ ਨੂੰ ਤੁਸੀਂ ਪਾ ਲਿਆ, ਫਿਰ ਤੁਸੀਂ ਆਪਣੇ ਕੰਮਾਂ ਕਾਰਾਂ ਵਿੱਚ ਹੋ ਕੇ ਉਹਨੂੰ ਭੁੱਲ ਜਾਣਾ। ਉਹ ਤੁਹਾਡੀ ਮਾਂ ਦੀ ਤਰ੍ਹਾਂ ਤੁਹਾਡਾ ਰਾਹ ਤੱਕਦਾ ਰਹੂਗਾ ਕਿ ਹੁਣ ਆਇਆ, ਹੁਣ ਆਇਆ। ਤੁਸੀਂ ਆਪਣੇ ਕੰਮ ਨਿਪਟਾਉਣ ਵਿੱਚ ਵਿਅਸਤ। ਮੇਰੇ ਖਿਆਲ ਨਾਲ ਰੱਬ ਭੋਲਾ ਜ਼ਰੂਰ ਆ, ਬੇਵਕੂਫ ਨਹੀਂ ਮੇਰੇ ਖਿਆਲ ਨਾਲ। ਤੁਹਾਡੇ ਮਾਪੇ ਹੀ ਤੁਹਾਡਾ ਰੱਬ ਨੇ, ਤੁਸੀਂ ਮੰਨੋ ਚਾਹੇ ਨਾ ਮੰਨੋ ਮੇਰੇ ਖਿਆਲ ਨਾਲ। ਸਤਿ ਸ਼੍ਰੀ ਅਕਾਲ ਜੀ।